ਪੰਜਾਬੀਓ, ਵਾਪਸ ਆ ਜਾਓ ਪੰਜਾਬ ਨੂੰ। ਇਹ ਨਾ ਹੋਵੇ ਤੁਹਾਡੇ ਆਉਣ ਤੱਕ ਜੋ ਤੁਸੀਂ ਛੱਡ ਕੇ ਗਏ ਆ ਉਹ ਵੀ ਨਾ ਬਚੇ। ਇਹ ਰੈਪ ਥੋੜਾ ਚੁੱਭੂਗਾ, ਪਰ ਸੁਣੋ ਧਿਆਨ ਨਾਲ। ਮੈਂ ਜੋ ਕਹੂੰਗਾ ਸੱਚ ਕਹੂੰਗਾ, ਸੱਚ ਸਿਵਾ ਨਾ ਕੁਝ ਕਹੂੰਗਾ। ਕੰਨਾਂ ਦੇ ਵਿੱਚ ਰੂੰ ਫਸਾ ਲਓ, ਅੱਜ ਕਈਆਂ ਦੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀ ਸਿੰਘ ਜੈਲਦਾਰ
ਮੈਂ ਹਾਂ ਨਿਮਰਪ੍ਰੀਤ ਕੌਰ।
ਤੇ ਅੱਜ ਆਪਾਂ ਨਾ ਇੱਕ ਗਾਣੇ ਤੇ ਰਿਐਕਸ਼ਨ ਦੇਣ ਲੱਗੇ ਆ। ਗਾਣੇ ਆਏ ਨੂੰ ਤਾਂ ਕਾਫੀ ਟਾਈਮ ਹੋ ਗਿਆ, GOPI LONGIA ਦਾ ਗਾਣਾ ਗਾਣਾ ਕਾਫੀ ਘੈਂਟ ਸੀ ਤੇ ਆਪਾਂ ਰਿਵਿਊ ਦੇਣਾ ਹੀ ਬਟ ਦੇ ਨਹੀਂ ਸਕੇ, ਤੇ ਅੱਜ ਆਪਾਂ ਰਿਵਿਊ ਦੇਣ ਲੱਗੇ ਆ ਵੀ ਗਾਣਾ ਕਿਵੇਂ ਦਾ ਵਾ ਤੇ ਗਾਣੇ ਨੂੰ ਤੁਹਾਡੇ ਨਾਲ ਬੈਠ ਕੇ ਦੇਖਾਂਗੇ। ਗਾਣੇ ਦਾ ਕੀ ਨਾਮ ਆ?
WARNING TO PUNJAB.
ਹਾਂ, WARNING TO PUNJAB। ਯਾਰ GOPI LONGIA ਗਾਇਕ ਨੂੰ ਤਾਂ ਤੁਸੀਂ ਜਾਣਦੇ ਹੋ, ਕਾਫੀ ਮਿਹਨਤ ਕੀਤੀ ਹੈ ਵਿਚਾਰੇ ਨੇ ਤੇ ਬਹੁਤ ਹੀ ਵਧੀਆ ਹੁਣ ਉਹ ਲਿਖਤਾ, ਉਹਦੀ ਬਹੁਤ ਵਧੀਆ ਲਿਖਦਾ ਪਿਆ ਤੇ ਇਹ ਗਾਣਾ ਸਾਨੂੰ ਬਹੁਤ ਵਧੀਆ ਲੱਗਾ। ਤੁਹਾਡੇ ਨਾਲ ਬੈਠ ਕੇ ਸੁਣਦੇ ਆ ਇਕੱਠੇ।
ਤੁਸੀਂ ਵੀ ਇਸ ਗਾਣੇ ਨਾਲ ਐਗਰੀ ਜ਼ਰੂਰ ਕਰੋਗੇ।
ਚਲੋ ਜੀ, ਕਰਦੇ ਆ ਪਲੇ ਗਾਣਾ।
ਇਹ ਨਾ ਹੋਵੇ ਤੁਹਾਡੇ ਆਉਣ ਤੱਕ ਜੋ ਤੁਸੀਂ ਛੱਡ ਕੇ ਗਏ ਆ ਉਹ ਵੀ ਨਾ ਬਚੇ। ਇਹ ਰੈਪ ਥੋੜਾ ਚੁੱਭੂਗਾ, ਪਰ ਸੁਣੋ ਧਿਆਨ ਨਾਲ। ਮੈਂ ਜੋ ਕਹੂੰਗਾ ਸੱਚ ਕਹੂੰਗਾ, ਸੱਚ ਸਿਵਾ ਨਾ ਕੁਝ ਕਹੂੰਗਾ। ਕੰਨਾਂ ਦੇ ਵਿੱਚ ਰੂੰ ਫਸਾ ਲਓ, ਅੱਜ ਕਈਆਂ ਦੇ ਹੋਲ ਪਾਊਗਾ। ਇਹ ਮੇਰਾ ਪੰਜਾਬ ਆ, ਕਿਸੇ ਬਈਏ ਦਾ ਬਿਹਾਰ ਨਹੀਂ। ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ। ਸੱਤ ਖਾ ਕੇ ਮਾਰਦੇ ਲੱਤਾਂ, ਫਿਰ ਸਾਨੂੰ ਕੱਢਦੇ ਅੱਖਾਂ। ਮਿਹਨਤ ਤੁਹਾਡੀ ਸਿਰ ਮੱਥੇ ਆ, ਚੌਣ ਨਹੀਂ ਚੱਲਦੇ ਦੱਸਾਂ। ਸੋਚਦੇ ਸਾਡਾ ਹੀ ਰਾਜ ਹੋਣਾ, ਪੰਜਾਬੀ ਦੇਸ਼ 'ਚ ਵਸ ਗਿਆ ਹੋਣਾ। ਸੱਚੀ ਇੱਕ ਦਿਨ ਇੱਧਰ ਹੀ ਆਉਣਾ, ਰਾਮੂ ਸਰਦਾਰ ਬਣ ਗਿਆ ਹੋਣਾ। ਪੰਜਾਬੀ ਕਿਤੇ ਨਹੀਂ ਲਿਖਿਆ ਮੈਨੀ ਸਕੂਲਾਂ ਦੇ ਵਿੱਚ ਹਿੰਦੀ ਲੱਭੂ। ਸਾਡਾ ਵਿਰਸਾ ਰੁਲਣਾ ਪੈਰੀ, ਪੰਜਾਬੀ ਉੱਤੇ ਬੈਨ ਵੀ ਲੱਗੂ। ਪੰਜਾਬੀ ਉਹ ਗੱਲ ਕਰੋ, ਇੰਨੇ ਪੱਥਰ ਨਾ ਮੜੋ।
ਸੁਣ ਲਓ, ਸੁਣ ਲਓ, ਬਹੁਤ ਵਧੀਆ ਚੀਜ਼ ਆ।
ਹਾਲੇ ਵੀ ਮੌਕਾ ਆ, ਆਪਣੀ ਜੜ ਨਾ ਵੱਢੋ। ਜੇ ਬਾਹਰ ਜਾਣਾ ਤਾਂ ਜ਼ਰੂਰ ਜਾਓ, ਮੈਂ ਨਹੀਂ ਕਹਿੰਦਾ ਨਾ ਜਾਓ। ਤਰੱਕੀ ਕਰਕੇ ਨੋਟ ਕਮਾਓ, ਪਰ ਵਾਪਸ ਪਿੰਡ ਮੁੜੇ ਆਓ। ਤੁਹਾਨੂੰ ਵਾਸਤਾ ਪੰਜਾਂ ਪਾਣੀਆਂ ਦਾ, ਸ਼ਹੀਦਾਂ ਦੀਆਂ ਕਹਾਣੀਆਂ ਦਾ, ਫੁੱਲ ਜਿਨ੍ਹਾਂ ਨੂੰ ਲੱਗਦੇ ਨਹੀਂ, ਕੀ ਕਸੂਰ ਆ ਟਾਹਣੀਆਂ ਦਾ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਸ਼ਹਿਰ ਸੁੰਨੀਆਂ, ਪਿੰਡ 'ਚ ਕੋਠੀਆਂ, ਪਾ ਡਾਲਰ ਨਾਲ ਪਿਆਰ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਸ਼ਹਿਰ ਸੁੰਨੀਆਂ, ਪਿੰਡ 'ਚ ਕੋਠੀਆਂ, ਪਾ ਡਾਲਰ ਨਾਲ ਪਿਆਰ। ਅੱਧੇ ਘਰ ਪੰਜਾਬ ਦੇ ਬਣ ਚੁੱਕੇ ਆ ਖੰਡਰ, ਉਹ ਅੱਜ ਵੀ ਮਾਲਕ ਡੀਕਦੇ ਪਰ ਕੋਈ ਨਹੀਂ ਵੜਦਾ ਅੰਦਰ। ਲਾ ਕੇ ਪੱਚੀਆਂ ਵਾਲਾ ਜਿੰਦਰਾ, ਘਰ ਨੂੰ ਛੱਡਤਾ ਜਿਗਰਾ। ਕਿੱਡਾ ਗਿਆ ਤਿੰਨ ਸਾਲ ਦਾ ਕਹਿ ਕੇ ਬੜਿਆਂ ਦਸ ਸਾਲ ਨਹੀਂ ਮਿੱਤਰਾ। ਤੈਨੂੰ ਯਾਰ ਯਾਦ ਨਹੀਂ ਆਉਂਦੇ ਜਿਹੜੇ ਬੰਬੀਆਂ ਤੇ ਸੀ ਨਹਾਉਂਦੇ? ਉਹ ਹੁਣ ਚਿੱਟੇ ਉੱਤੇ ਲੱਗਾ ਟੀਕੇ ਲਾ ਲਾ ਟਾਈਮ ਟਪਾਉਂਦੇ। ਨਾ ਕੋਈ ਗਰਾਊਂਡ ਦੇ ਵਿੱਚ ਹੁਣ ਆਉਂਦਾ, ਸਾਰੇ ਭੁੱਲ ਗਏ ਖੇਡ ਕਬੱਡੀ। ਨਾ ਕੋਈ ਬਾਂਦਰ ਕਿੱਲਾ ਖੇਡੇ, ਜਵਾਨੀ ਕਰ ਲਈ ਸਭ ਨੇ ਰੱਦੀ। ਹੁਣ ਪ੍ਰਵਾਸੀ ਆ ਕੇ ਬਸ ਗਿਆ, ਸਾਡੇ ਮੂੰਹ ਤੇ ਤਾਲਾ ਕੱਸ ਗਿਆ। ਦੱਸੋ ਕੀ ਕਸੂਰ ਆ ਸਾਡਾ, ਸਾਨੂੰ ਕੱਲਿਆ ਇੱਥੇ ਛੱਡ ਗਏ। ਪੰਜਾਬ ਤੇ ਆ ਗਿਆ ਗੁੰਡਾ ਰਾਜ, ਨਾ ਹੀ ਸੁਣਦੀ ਆ ਸਰਕਾਰ। ਸਾਨੂੰ ਅੱਤਵਾਦੀ ਆ ਕਹਿੰਦੇ, ਆਪਾਂ ਜਾਤ ਦੇ ਜ਼ਿਮੀਂਦਾਰ। ਮੰਡੀਆਂ ਵਿੱਚ ਵੀ ਭਈਆ ਭਈਆ, ਸੌਖਾ ਲੱਭੇ ਨਾ ਪੰਜਾਬੀ। ਆਪਾਂ ਟਾਵੇਂ ਟਾਵੇਂ ਰਹਿ ਗਏ, ਸਾਡੀ ਮਿਟ ਗਈ ਆ ਆਬਾਦੀ। ਹੁਣ ਵੀ ਆ ਜਾ ਐਨ ਆਰ ਆਈਆ, ਤੈਨੂੰ ਵਾਸਤਾ ਮੇਰਿਆ ਬਾਈਆ। ਫਿਰ ਨਾ ਦੋਸ਼ ਤੂੰ ਸਾਨੂੰ ਦੇਵੀਂ, ਤਾਂ ਹੀ ਖੂਨ ਨਾ ਚਿੱਠੀ ਪਾਈਆ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਸ਼ਹਿਰ ਸੁੰਨੀਆਂ, ਪਿੰਡ ਚ ਕੋਠੀਆਂ, ਪਾ ਡਾਲਰ ਨਾਲ ਪਿਆਰ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਸ਼ਹਿਰ ਸੁੰਨੀਆਂ, ਪਿੰਡ ਚ ਕੋਠੀਆਂ।
ਪਾ ਡਾਲਰ ਨਾਲ ਪਿਆਰ। ਨਜ਼ਰ ਲੱਗੀ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਲਾਲ ਮਿਰਚਾਂ ਇਹਦੇ ਸਿਰ ਤੋਂ ਬਾਰੋ। ਇੱਥੇ ਚਿੱਟਾ ਵਿਕਦਾ ਐਦਾਂ ਜਿੱਦਾਂ ਪੀਲੀ ਦਾਲ, ਪੀਣ ਵਾਲੇ ਤੇ ਪਰਚਾ, ਵੇਚਣ ਵਾਲਾ ਫਰਾਰ। ਚੱਲੇ ਦਿਨ ਦਿਹਾੜੇ ਗੋਲੀ, ਰਾਤ ਨੂੰ ਕੱਟਦੇ ਤਾਰਾਂ, ਫਿਰ ਗੈਂਗਸਟਰ ਹਫਤਾ ਮੰਗਦੇ, ਸਭ ਰਲੀਆਂ ਨੇ ਸਰਕਾਰਾਂ। ਇੱਥੇ ਕੋਈ ਨਹੀਂ ਕਿਸੇ ਤੋਂ ਡਰਦਾ, ਜਿਹੜਾ ਮਾੜਾ ਉਹੀ ਮਰਦਾ। ਜੇਲ੍ਹ 'ਚ ਬੈਠਾ ਗੈਂਗਸਟਰ ਕਿੱਦਾਂ ਬਿਜ਼ਨਸ ਕਰਦਾ। ਹੁਣ ਉਹ ਨਹੀਂ ਰਿਹਾ ਪੰਜਾਬ, ਸਭ ਕੁਝ ਇੱਥੋਂ ਬਦਲ ਗਿਆ। ਬਜ਼ੁਰਗਾਂ ਕੋਲੋਂ ਬਾਲੀਆਂ ਖੋਂਦੇ, ਨਾ ਦਿਲਾਂ ਵਿੱਚ ਤਰਸ ਰਿਹਾ। ਜੇ ਹਰੀ ਸਿੰਘ ਮੁੜ ਕੇ ਆਵੇ, ਹਾਲ ਇਹਨਾਂ ਦੇ ਦੇਖੇ, ਰੋਵੇਗਾ ਉਹ ਭੁੱਬ ਮਾਰ ਕੇ, ਇਹ ਨਹੀਂ ਮੇਰੇ ਬੇਟੇ। ਮੈਂ ਤਾਂ ਜੰਮੇ ਸੀਗੇ ਜੋਦੇ, ਇਹ ਆਲਸੀ ਚੂਹੇ ਵਰਗੇ, ਨਾ ਹੀ ਨਾਮ ਰੱਬ ਦਾ ਲੈਂਦੇ, ਨਾ ਕੋਈ ਕੰਮ ਕਾਰ ਇਹ ਕਰਦੇ। ਇੰਨਾ ਪ੍ਰਵਾਸੀਆਂ ਦਾ ਨਹੀਂ ਦੋਸ਼, ਸਾਨੂੰ ਕੰਮ ਤੋਂ ਪੈਂਦੀ ਮੌਤ। ਅਗਲੇ ਸ਼ੌਂਕ ਨਾਲ ਲੇਬਰ ਕਰਦੇ, ਮੋਟੇ ਵੱਟ ਕੇ ਲੈ ਗਏ ਨੋਟ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਸ਼ਰ ਸੁੰਨੀਆਂ ਪਿੰਡ 'ਚ ਕੋਠੀਆਂ, ਪਾ ਡਾਲਰ ਨਾਲ ਪਿਆਰ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਸ਼ਰ ਸੁੰਨੀਆਂ ਪਿੰਡ 'ਚ ਕੋਠੀਆਂ, ਪਾ ਡਾਲਰ ਨਾਲ ਪਿਆਰ। ਜੇ ਪੱਚੀ ਲੱਖ ਤੂੰ ਇੱਥੇ ਲਾਉਂਦਾ, ਇਹੀ ਜੁਕੇ ਬਣਨਾ ਸੀ। ਉੱਥੇ ਤਾਂ ਤੂੰ ਨੌਕਰ ਬਣਿਆ, ਇੱਥੇ ਮਾਲਕ ਬਣਨਾ ਸੀ। ਲੇਬਰ ਤੋਂ ਕੰਮ ਕਰਾਉਂਦਾ, ਬੈਠਾ ਹੀ ਹੁਕਮ ਚਲਾਉਂਦਾ, ਨਾਲੇ ਪੀਂਦਾ ਘਰ ਦੀ ਕੱਢੀ, ਸ਼ਾਮ ਨੂੰ ਘਰ ਜਦੇ ਆਉਂਦਾ। ਤੇਰੇ ਮਗਰੋਂ ਇੰਨਾ ਰਾਈਆ, ਤੇਰੀ ਮਾਂ ਵੀ ਹੋ ਗਈ ਬੁੱਢੀ, ਤੇਰੇ ਖੇਤ ਵੀ ਖੋਲੇ ਬਣ ਗਏ, ਉੱਥੇ ਜੰਗਲੀ ਬੁੱਟੀ ਉੱਗੀ। ਤੈਨੂੰ ਉਡੀਕਦੇ ਤੇਰੇ ਬਾਗ, ਤੂੰ ਬਸਿਆ ਸਮੁੰਦਰੋਂ ਪਾਰ। ਮੈਂ ਤਾਂ ਹੀ ਮਿੰਨਤਾਂ ਕਰਦਾ, ਤੈਨੂੰ ਸੁਣੇ ਮੇਰੀ ਆਵਾਜ਼। ਤੂੰ ਵੀ ਦਲੀਪ ਸਿੰਘ ਦੇ ਵਾਂਗੂ ਨਾਸਾਂ ਨਾ ਮਾੜੀ ਕਰ ਜਾਈ, ਆਪਣੀ ਹੋਂਦ ਨੂੰ ਭੁੱਲ ਕੇ ਕਿਤੇ ਗੋਰਿਆਂ ਦਾ ਨਾ ਬਣ ਜਾਈ। ਮੁੰਡੇ ਅੱਧੇ ਖਾ ਲੈ ਚਿੱਟੇ ਨੇ, ਅੱਧੇ ਖਾ ਲੈ ਯੂਕੇ ਨੇ, ਬੱਚੇ ਖੁਚੇ ਜੋ ਹੋਰ ਬਚੇ ਉਹ ਜੇਲਾਂ ਦੇ ਵਿੱਚ ਸੁੱਟੇ ਨੇ। ਤੂੰ ਆਪਣਾ ਰਾਜ ਸੰਭਾਲ ਲਾ, ਹਾਲੇ ਵੀ ਤੇਤੋਂ ਆਸਿਆ। ਤੇਰੀ ਬੀਏ ਸਾਡੇ ਕੰਮ ਤਾਂ ਅਜੇ ਤੂੰ ਹੀ ਤਾਂ ਇੱਕ ਰਾਸਤਾ। ਮੈਂ ਰੈਪ ਤਾਂ ਇਹੋ ਲਿਖ ਦਿੱਤਾ, ਕਿਹੜਾ ਇਸ ਤੇ ਅਮਲ ਕਰੂ। ਪੰਜਾਬ ਬਚਾਉਣਾ ਚਾਹੁੰਦਾ ਆ ਮੈਂ, ਵਿਰੋਧੀਆਂ ਦੇ ਤਾਂ ਮਿਰਚ ਲੜੂ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਸ਼ਰ ਸੁੰਨੀਆਂ ਪਿੰਡ 'ਚ ਕੋਠੀਆਂ, ਪਾ ਡਾਲਰ ਨਾਲ ਪਿਆਰ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਸ਼ਰ ਸੁੰਨੀਆਂ ਪਿੰਡ 'ਚ ਕੋਠੀਆਂ, ਪਾ ਡਾਲਰ ਨਾਲ ਪਿਆਰ।
ਕਿਵੇਂ ਦਾ ਲੱਗਾ ਤੈਨੂੰ ਗਾਣਾ?
ਗਾਣਾ ਪੂਰਾ ਸੱਚ ਬੋਲਿਆ, ਗਾਣਾ ਨਹੀਂ ਇਹ ਸੱਚਾਈ ਹੈ।
ਸੁਣਦੇ ਸੁਣਦੇ ਨਾ ਵੀ ਸਾਨੂੰ ਜੋ ਫੀਲ ਹੋਇਆ, ਮੈਨੂੰ ਤਾਂ ਹੈਗਾ ਵੀ ਗਾਣਾ ਖਤਮ ਹੀ ਨਾ ਹੋਵੇ, ਕਿਉਂਕਿ ਗੱਲਾਂ ਉਹ ਸੱਚੀਆਂ ਇੰਨੀਆਂ ਕਰਕੇ ਗਿਆ ਪੂਰੇ ਪੰਜਾਬ ਬਾਰੇ, ਜੋ ਸੱਚ ਆ, ਜੋ ਪੰਜਾਬ ਦੇ ਐਕਚੁਅਲ ਹਾਲਾਤ ਬਣੇ ਪਏ ਆ ਨਾ, ਉਹਦੇ ਬਾਰੇ ਬਿਲਕੁਲ ਦੱਸ ਕੇ ਗਿਆ ਵਾ ਕਿ ਕੀ ਹਾਲਾਤ ਆ ਪੰਜਾਬ ਦੇ, ਕਿਵੇਂ ਪੰਜਾਬ 'ਚ ਭਈਏ ਭਈਏ ਹੋਈ ਜਾ ਰਹੇ ਆ ਤੇ ਸਾਡੇ ਪੰਜਾਬੀ ਜਿਹੜੇ ਉਹ ਬਾਹਰ ਜਾ ਕੇ ਬੈਠੀ ਜਾ ਰਹੇ ਆ।
ਤੇ ਚਿੱਟਾ ਸ਼ਰੇਆਮ ਵਿਕਦਾ ਪਿਆ।
ਹਾਂ, ਹਰ ਇੱਕ ਗੱਲ ਕੀਤੀ ਆ, ਮਤਲਬ ਗੈਂਗਸਟਰ ਦੇ ਬਾਰੇ ਵੀ ਗੱਲ ਕੀਤੀ ਆ ਵੀ ਜੇਲ੍ਹਾਂ 'ਚੋਂ ਗੈਂਗਸਟਰ ਜਿਹੜੇ ਆ ਕਿਵੇਂ ਸਾਰਾ ਕੁਝ ਚਲਾ ਰਹੇ ਆ, ਤੇ ਬਾਕੀ ਇਹ ਵੀ ਦੱਸਿਆ ਵੀ ਤੁਹਾਡਾ ਜਿਹੜਾ ਪੰਜਾਬ ਆ ਆਉਣ ਵਾਲੇ ਟਾਈਮ 'ਚ ਖਤਮ ਹੋ ਜਾਣਾ ਜੇ ਤੁਸੀਂ ਬਾਹਰੋਂ ਨਾ ਆਏ। ਆਪਣੇ ਪੰਜਾਬ ਨੂੰ ਬਚਾ ਲਓ, ਆਪਣੀ ਪੰਜਾਬੀ ਨੂੰ ਬਚਾ ਲਓ।
ਬਾਹਰ ਜਾਓ ਪਰ ਵਾਪਸ ਵੀ ਆਓ।
ਹਾਂ, ਸੋ ਜਿਹੜਾ ਸਾਨੂੰ ਇਹਨਾਂ ਸੱਚੀ ਧਰਮ ਨਾਲ ਗਾਣਾ ਬਹੁਤ ਵਧੀਆ ਲੱਗਾ ਯਾਰ। ਗੋਪੀ ਦੀ ਜੋ ਲਿਖਤ ਆ, ਲਿਖਤ ਪੂਰੀ ਸੱਚ ਆ। ਹੋਰ ਵੀ ਕਈ ਗਾਣੇ ਗਾ ਰਿਹਾ ਵਾ ਗੋਪੀ, ਬਹੁਤ ਹੀ ਵਧੀਆ ਕਰ ਰਿਹਾ। ਆਹ ਗਾਣਾ ਸੱਚੀ ਦਿਲ ਤੇ ਲੱਗਾ ਵੀ ਯਾਰ ਇੱਕ ਇੱਕ ਗੱਲ ਜਿਹੜੀ ਆ ਨਾ, ਜਿਹੜੇ ਬਾਕੀ ਸਿੰਗਰ ਕਈ ਹੈਗੇ ਕਹਿਣ ਤੋਂ ਡਰਦੇ ਆ, ਉਹ ਗੋਪੀ ਜਿਹੜਾ ਲੌਂਗੀਆ ਨਾ ਡਰਦਾ ਨਹੀਂ ਯਾਰ ਕਿਸੇ ਤੋਂ, ਪੂਰਾ ਠੋਕ ਕੇ ਜਿਹੜਾ ਕਹਿੰਦਾ, ਹਰ ਇੱਕ ਗੱਲ ਠੋਕ ਕੇ ਕਹਿੰਦਾ ਗੋਪੀ।
ਉਹਨੇ
ਤੇ ਯਾਰੋ ਆਪਾਂ ਵੀ ਇਸ ਵੇਲੇ ਮੋਟਰ ਤੇ ਬੈਠੇ ਹੋਏ ਸੀ ਕਿ ਆਪਾਂ ਵੀ ਜਾ ਕੇ ਆਪਣੀ ਮੋਟਰ ਤੇ ਵੀਡੀਓ ਬਣਾਉਣੀ ਆ ਵੀ ਆਪਣੇ ਪੰਜਾਬ ਨੂੰ ਬਚਾਓ, ਵੀ ਕੁਝ ਪੰਜਾਬੀ ਹੈਗੇ ਆ ਜਿਹੜੇ ਅਜੇ ਵੀ ਪਿੰਡਾਂ 'ਚ ਰਹਿੰਦੇ ਆ।
ਸ਼ਹੀਦੀਆਂ ਦਾ ਮੁੱਲ ਪਾ ਲਓ ਜਿਹੜੇ ਸਾਡੇ ਲਈ ਸ਼ਹੀਦ ਹੋ ਕੇ ਗਏ ਨੇ।
ਹੂੰ ਹੂੰ ਤੇ ਬਾਕੀ ਯਾਰੋ ਹਨੇਰਾ ਤੁਸੀਂ ਦੇਖ ਲਓ, ਪਿੱਛੇ ਹਨੇਰਾ ਹੋ ਗਿਆ, ਮੈਂ ਦੁੱਧ ਲੈਣ ਵੀ ਜਾਣਾ ਵਾ। ਤੇ ਇਹ ਜਿਹੜਾ ਆਪਾਂ ਵੀਡੀਓ ਨੂੰ ਇੱਥੇ ਖਤਮ ਕਰਦੇ ਆ ਤੇ ਜਲਦੀ ਫਿਰ ਆਪਾਂ ਨਵੀਂ ਵੀਡੀਓ ਨਾਲ ਮਿਲਾਂਗੇ। ਤੇ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਗੋਪੀ ਲੌਂਗੀਆ ਦਾ ਗਾਣਾ ਕਿਵੇਂ ਦਾ ਲੱਗਾ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਕਿਸੇ ਨਵੇਂ ਰਿਐਕਸ਼ਨ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।